ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਭਾਜਪਾ ਤੇ ਕੰਗਨਾ ਤੇ ਨਿਸ਼ਾਨਾ ਸਾਧਿਆ ਹੈ। ਦੱਸ ਦਈਏ ਕਿ ਸ਼ੰਭੂ ਬਾਰਡਰ ਤੇ ਕਿਸਾਨਾਂ ਨੂੰ ਬੈਠਿਆਂ ਦੋ ਸੌ ਦਿਨ ਪੂਰੇ ਹੋ ਗਏ ਨੇ, ਜਿਸ ਬਾਰੇ ਬੋਲਦਿਆਂ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਭਾਜਪਾ ਸਰਕਾਰ ਪੰਜਾਬ, ਕਿਸਾਨ ਤੇ ਸਿੱਖ ਵਿਰੋਧੀ ਹੈ। ਦੇਸ਼ ਦਾ ਪ੍ਰਧਾਨ ਮੰਤਰੀ ਖੁਦ ਵਾਅਦਾ ਕਰਕੇ ਮੁਕਰ ਗਿਆ ਤਾਂ ਦੇਸ਼ ਵਾਸੀ ਕਿੱਥੇ ਜਾਣਗੇ? ਨਾਲ ਹੀ ਹਰਸਿਮਰਤ ਕੌਰ ਬਾਦਲ ਨੇ ਕੰਗਨਾ ਤੇ ਬੋਲਦਿਆਂ ਕਿਹਾ ਕਿ ਕਿਸਾਨਾਂ ਤੇ ਸਾਡੀਆਂ ਮਾਤਾਵਾਂ ਬਾਰੇ ਬੋਲ ਕੇ ਅੱਗ ਲਾਉਣ ਦਾ ਕੰਮ ਕਰ ਰਹੀ ਹੈ। ਭਾਜਪਾ ਨੂੰ ਉਸ ਨੂੰ ਸਸਪੈਂਡ ਕਰ ਦੇਣਾ ਚਾਹੀਦਾ ਹੈ, ਪਰ ਉਹ ਉਸ ਨੂੰ ਸ਼ਹਿ ਦੇ ਰਹੀ ਹੈ।
ਹੋਏ ਭਾਜਪਾ ਦੀ ਸਰਕਾਰ ਕਿਸਾਨ ਵਿਰੋਧੀ ਹੈ, ਇਹ ਪੰਜਾਬ ਵਿਰੋਧੀ ਹੈ, ਇਹ ਸਿੱਖ ਵਿਰੋਧੀ ਸਰਕਾਰ ਹੈ। ਤੇ ਜਿਸ ਤਰੀਕੇ ਦੇ ਨਾਲ ਸਾਡੇ ਕਿਸਾਨਾਂ ਨੇ ਲੜਾਈ ਲੜੀ ਉਸ ਬਾਰਡਰ 'ਚ ਬੈਠ ਕੇ, ਜਦ ਦਿੱਲੀ ਦੀ ਬਰੂਹਾਂ 'ਚ ਬੈਠੇ ਸੱਤ ਸੌ ਕਿਸਾਨਾਂ ਨੇ ਸ਼ਹਾਦਤਾਂ ਦਿੱਤੀਆਂ, ਤੇ ਦੇਸ਼ ਦਾ ਪ੍ਰਧਾਨ ਮੰਤਰੀ ਕਵੇ ਕਿ ਮੈਂ ਵਾਅਦਾ ਕਰਦਾ ਕਿ ਕਾਨੂੰਨ ਵੀ ਵਾਪਸ ਲੈਂਦਾ ਤਾਂ ਤੁਹਾਡੀ ਮੰਗਾਂ ਵੀ ਮੈਂ ਪੂਰੀ ਕਰਾਂਗਾ, ਤੇ ਚਾਰ ਸਾਲ ਤਿੰਨ ਸਾਲ ਨਿਕਲ ਜਾਣ, ਜੇ ਪ੍ਰਧਾਨ ਮੰਤਰੀ ਦੀ ਜ਼ਬਾਨ ਦੀ ਕੋਈ ਕੀਮਤ ਨਹੀਂ ਤਾਂ ਫਿਰ ਦੇਸ਼ ਵਾਸੀ ਕਿੱਥੇ ਜਾਣ? ਜਿਹਦੇ ਕਰਕੇ ਕਿਸਾਨਾਂ ਨੂੰ ਇੱਕ ਵਾਰ ਫੇਰ ਅੰਦੋਲਨ 'ਚ ਉਤਰਨਾ ਪਿਆ ਤੇ ਅੱਜ ਤਾਈਂ ਬਾਰਡਰਾਂ 'ਚ ਬੈਠੇ। ਤੇ ਸ਼ਰਮ ਆਉਂਦੀ ਹੈ ਕਿ ਭਾਜਪਾ ਪਾਰਟੀ ਦੀ ਐਮਪੀ ਆਪਣੇ ਕਿਸਾਨਾਂ ਬਾਰੇ, ਉੱਥੇ ਬੈਠੀ ਮਾਤਾਵਾਂ ਬਾਰੇ ਇੰਨੀ ਮਾੜੀ ਚੀਜ਼ਾਂ ਕਹਿ ਕੇ ਅੱਜ ਅੱਗ ਲਾਉਣ ਦਾ ਕੰਮ ਕਰਦੀ ਹੈ, ਤੇ ਉਹਦੀ ਪਾਰਟੀ ਉਹਨੂੰ ਖਿੱਚਣ ਤੋਂ ਬਜਾਏ, ਉਹਨੂੰ ਡਾਂਟ ਕੇ ਉਹਨੂੰ ਸਸਪੈਂਡ ਕਰਨ ਤੋਂ ਬਜਾਏ ਉਹਨੂੰ ਸ਼ਹਿ ਦੇਈ ਜਾ ਰਹੀ ਹੈ।
Subscribe to One India channel and never miss an update.